ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਦੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਹਰ ਵੀਡੀਓ 'ਚ ਕਹਿੰਦਾ ਹਾਂ ਹਨਾ, ਤੁਸੀਂ ਵੀਡੀਓ ਨੂੰ ਪਸੰਦ ਵੀ ਕਰਦੇ ਹੋ। ਸੋ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਅੱਜ ਮੈਂ ਆਪਾਂ ਗੱਲ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸਫਲ ਹੋਣ ਪਿੱਛੇ, ਕਾਮਯਾਬ ਹੋਣ ਪਿੱਛੇ ਇੱਕ ਤਿੰਨ ਮੰਤਰ ਹੁੰਦੇ ਨੇ, ਠੀਕ ਹੈ ਜੀ। ਉਹਨਾਂ ਦੀ ਪਰਸੈਂਟੇਜ ਹੁੰਦੀ ਹੈ ਉਹਨਾਂ ਤਿੰਨਾਂ ਮੰਤਰਾਂ ਦੀ। ਜੇ ਤੁਸੀਂ ਸਫਲ ਹੋਣਾ ਜ਼ਿੰਦਗੀ 'ਚ, ਕਾਮਯਾਬ ਹੋਣਾ ਹਨਾ, ਅਮੀਰ ਬਣਨਾ ਜਿਹਨੂੰ ਕਹਿ ਲਓ, ਚਾਹੇ ਇਹ ਕਹਿ ਲਓ, ਠੀਕ ਹੈ ਜੀ, ਜਾਂ ਕਿਸੇ ਫੀਲਡ 'ਚ ਕਾਮਯਾਬ ਬਣਨਾ, ਤਿੰਨ ਮੰਤਰ ਨੇ, ਇਹ ਤੁਹਾਡੀ ਜ਼ਿੰਦਗੀ 'ਚ ਹੋਣੇ ਬਹੁਤ ਜ਼ਰੂਰੀ ਨੇ। ਇਹਨਾਂ ਦੀ ਪਰਸੈਂਟੇਜ ਹੁੰਦੀ ਆ। ਇੱਕ ਪਰਸੈਂਟ ਮੰਤਰ ਹੁੰਦਾ ਜੀ ਟੈਲੈਂਟ, ਵੀ ਤੁਹਾਡੇ 'ਚ ਕੋਈ ਨਾ ਕੋਈ ਟੈਲੈਂਟ ਹੋਣਾ ਚਾਹੀਦਾ, ਕਿਸੇ ਵੀ ਫੀਲਡ ਦੇ ਵਿੱਚ ਵਿੱਚ ਦਾ ਟੈਲੈਂਟ ਹੋਵੇ ਤੁਹਾਡੇ 'ਚ, ਉਹ ਹੋਣਾ ਬਹੁਤ ਜ਼ਰੂਰੀ ਆ। ਇੱਕ ਪਰਸੈਂਟ ਹੁੰਦੀ ਹੈ ਜੀ ਆਪਣਾ, ਇੱਕ ਤਾਂ ਹੋ ਗਿਆ ਜੀ ਟੈਲੈਂਟ, ਅਤੇ ਇੱਕ ਪਰਸੈਂਟ ਹੁੰਦੀ ਆ ਲੱਕ, ਠੀਕ ਹੈ ਜੀ, ਤੁਹਾਡੀ ਲੱਕ ਵੀ ਹੋਣੀ ਚਾਹੀਦੀ ਆ। ਇਹ ਸਿਰਫ ਦੋ ਪਰਸੈਂਟ ਆ। ਜਿਹੜਾ ਨਾਈਨਟੀ ਏਟ ਪਰਸੈਂਟ ਆ, ਜਿਹੜੀ ਚੀਜ਼ ਤੁਹਾਨੂੰ ਕਾਮਯਾਬ ਬਣਾਉਂਦੀ ਆ, ਸਫਲ ਕਰਦੀ ਆ, ਉਹ ਆ ਜੀ ਤੁਹਾਡੀ ਹਾਰਡ ਵਰਕ। ਤੁਸੀਂ ਕਿਸੇ ਵੀ ਫੀਲਡ ਦੇ ਵਿੱਚੋਂ ਉਹ 'ਚ ਹਾਰਡ ਵਰਕ ਇੰਨੀ ਕਰੋ, ਇਮਾਨਦਾਰੀ ਨਾਲ ਕਰੋ, ਵਫਾਦਾਰੀ ਨਾਲ ਕਰੋ ਅਤੇ ਪੈਸ਼ਨ ਨਾਲ ਕਰੋ। ਜਿਹੜਾ ਵੀ ਕੰਮ ਫੜਦੇ ਹੋ ਨਾ, ਉਹਨੂੰ ਬਸ ਉਹਦੇ ਵਿੱਚ ਇੰਨਾ ਖਬਜੋ ਵੀ ਹਾਂ, ਉਹ ਚੀਜ਼ ਤੁਹਾਨੂੰ ਕਵੇ ਹਾਂ ਵੀ ਮੈਂ ਤੈਨੂੰ ਉੱਪਰ ਲੈ ਕੇ ਜਾਣਾ ਹੈ, ਠੀਕ ਹੈ ਜੀ। ਅਤੇ ਇਹ ਚੀਜ਼ ਦੇ ਵਿੱਚ ਇੱਦਾਂ ਵੀ ਹੁੰਦਾ, ਕਈ ਵਾਰ ਲੋਕ ਤੁਹਾਡਾ ਮਜ਼ਾਕ ਉਡਾਉਣਗੇ ਵੀ ਹਾਂ, ਇਹ ਕਿਹੜੇ ਕੰਮਾਂ 'ਚ ਪਿਆ ਵਾ, ਹੈ ਨਾ। ਤੁਸੀਂ ਕਿਸੇ ਫੀਲਡ ਦਾ ਕੰਮ ਕਰਦੇ ਹੋ, ਕਈ ਤਰ੍ਹਾਂ ਦੇ ਕੰਮ ਨੇ ਆਪਣੇ ਹੈ ਨਾ ਦੁਨੀਆ ਦੇ ਉੱਤੇ, ਕਈ ਵਾਰ ਲੋਕ ਤੁਹਾਡਾ ਮਜ਼ਾਕ ਵੀ ਬਣਾਉਂਦੇ ਆ, ਪਰ ਜੇ ਤੁਸੀਂ ਲੋਕਾਂ ਦੀ ਪਰਵਾਹ ਕਰਨ ਲੱਗੇ ਫਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਹ ਤਿੰਨ ਮੰਤਰ ਨੇ ਜਿਹੜੇ, ਬਸ ਇੱਕ ਤੁਹਾਡੇ ਕੋਲ ਟੈਲੈਂਟ ਹੋਣਾ ਚਾਹੀਦਾ, ਨੰਬਰ ਦੋ 'ਤੇ ਇੱਕ ਪਰਸੈਂਟ ਲੱਕ, ਇੱਕ ਪਰਸੈਂਟ ਟੈਲੈਂਟ ਅਤੇ ਅਠਾਨਵੇਂ ਨਾਈਨਟੀ ਏਟ ਪਰਸੈਂਟ ਤੁਹਾਡੀ ਮਿਹਨਤ ਹੋਣੀ ਚਾਹੀਦੀ ਆ। ਜੇ ਤੁਸੀਂ ਇਹਨਾਂ ਚੀ ਚੀਜ਼ਾਂ ਨੂੰ, ਇਹਨਾਂ ਤਿੰਨਾਂ ਮੰਤਰਾਂ ਨੂੰ ਇਕੱਠਾ ਕਰ ਲਿਆ ਤਾਂ ਤੁਹਾਡੀ ਕਿਸਮਤ, ਤੁਹਾਡੀ ਸਫਲਤਾ ਤੁਹਾਡੇ ਹੱਥਾਂ ਵਿੱਚ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.